Khaira ਵੀ ਉਹੀ ਮੁੱਦੇ ਚੱਕਦਾ ਜਿਹੜੇ ਸਿਮਰਨਜੀਤ ਮਾਨ। ਥੋੜਾ ਜਿਹਾ ਉਹਨਾਂ ਦੇ ਏਜ ਫੈਕਟਰ ਦਾ ਵੀ ਗੱਲ ਆ ਰਹੀ ਹੈ ਕਿ ਅਸੀਂ ਦੋ ਵਾਰ ਐਮਪੀ ਬਣਾ ਲਿਆ। ਜਦੋਂ ਪਿਛਲੀ ਵਾਰ ਐਮਪੀ ਬਣੇ, ਹੁਣ ਇੱਕ ਸਾਲ ਦੇ ਉਹਦੇ 'ਚ ਕੋਈ ਮੇਜਰ ਉਹਨਾਂ ਦਾ ਕੋਈ ਪਾਰਲੀਮੈਂਟ ਵਿੱਚ ਅਚੀਵਮੈਂਟ ਨਹੀਂ ਗੀ।
ਸਮੇਂ ਦੇ ਨਾਲ ਤੁਹਾਡੀ ਪੋਲਿਟਿਕਸ ਜੋ ਹੈ ਉਹ ਸਿਮਰਨਜੀਤ ਸਿੰਘ ਮਾਨ ਦੀ ਪੋਲਿਟਿਕਸ ਦੇ ਨਾਲ ਕਲੈਸ਼ ਕਰਦੀ ਹੈ।
ਅਗਰ ਮੈਂ ਨਾ ਖੜਾ ਹੁੰਦਾ ਤੇ ਮਿਸਿਸ ਰਜਿੰਦਰ ਕੌਰ ਭੱਠਲ ਖੜੀ ਹੋ ਜਾਣੀ ਸੀਗੀ। ਮੈਂ ਕਿਸੇ ਨੇ ਤਾਂ ਖੜੇ ਹੋਣਾ ਸੀ ਨਾ, congress ਨੇ ਸੀਟ ਤਾਂ ਖਾਲੀ ਨਹੀਂ ਛੱਡਣੀ।
ਪਰ ਮੁੱਦਿਆਂ ਦਾ ਕਲੈਸ਼ ਨਾ ਹੁੰਦਾ, ਸ਼ਾਇਦ ਰਜਿੰਦਰ ਕੌਰ ਭੱਠਲ ਉਹ ਮੁੱਦੇ ਨਹੀਂ ਚੁੱਕਦੇ ਜੋ ਸੁਖਪਾਲ ਸਿੰਘ ਖਹਿਰਾ ਚੁੱਕਦੇ ਨੇ।
ਨਹੀਂ, ਉਹ ਚਲੋ ਇਹ ਮੰਨ ਲਿਆ ਕਿ ਮੁੱਦੇ ਨਹੀਂ ਚੱਕਦੇ, ਪਰ ਇਹ ਦੱਸੋ ਕਿ ਮਾਨ ਸਾਹਿਬ ਨੇ 8 ਇਲੈਕਸ਼ਨਾਂ ਲੜੀਆਂ ਨੇ, 7 ਪਾਰਲੀਮੈਂਟ ਲੜੀਆਂ, ਇੱਕ ਉਹਨਾਂ ਨੇ ਲੜੀ ਧਨੌਲੇ ਤੋਂ, ਉਹ 8 ਚੋਂ 6 ਵਾਰ ਹਾਰੇ ਨੇ। ਖਹਿਰਾ ਥੋੜ੍ਹਾ ਇੱਥੇ ਖੜਾ ਸੀਗਾ ਜੀ।
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਸਿਮਰਨਜੀਤ ਸਿੰਘ ਮਾਨ ਦੀ ਵੋਟ ਵੀ ਕੱਟ ਰਹੇ ਹੋ ਤੁਸੀਂ?
ਡੈਫੀਨਿਟਲੀ।
ਹੂੰ
ਉਹਦੇ 'ਚ ਨਾ ਦੇਖੋ, ਲੋਕਾਂ ਨੂੰ ਐ ਲੱਗ ਰਿਹਾ ਵਾ ਕਿ ਇਹ ਵੀ ਖਹਿਰਾ ਵੀ ਉਹੀ ਮੁੱਦੇ ਚੱਕਦਾ ਜਿਹੜੇ ਸਿਮਰਨਜੀਤ ਮਾਨ।
ਹੂੰ ਹੂੰ ਹੂੰ
ਥੋੜਾ ਜਿਹਾ ਉਹਨਾਂ ਦੇ ਏਜ ਫੈਕਟਰ ਦਾ ਵੀ ਗੱਲ ਆ ਰਹੀ ਹੈ ਕਿ ਅਸੀਂ ਦੋ ਵਾਰ ਐਮਪੀ ਬਣਾ ਲਿਆ।
ਹੂੰ
ਜਦੋਂ ਪਿਛਲੀ ਵਾਰ ਐਮਪੀ ਬਣੇ, ਹੁਣ ਇੱਕ ਸਾਲ ਦੇ ਉਹਦੇ 'ਚ ਕੋਈ ਮੇਜਰ ਉਹਨਾਂ ਦਾ ਕੋਈ ਪਾਰਲੀਮੈਂਟ ਵਿੱਚ ਅਚੀਵਮੈਂਟ ਨਹੀਂ ਗੀ।
ਹੂੰ
ਉਹ ਪਿੰਡਾਂ 'ਚ ਕੀ ਆਣ ਕੇ ਕਹਿ ਰਹੇ, ਤੁਹਾਨੂੰ ਬੈਂਚ ਦਿੱਤੇ ਨੇ, ਤੁਹਾਨੂੰ ਅਸੀਂ ਚੇਅਰਸ ਦਿੱਤੀਆਂ, whatever small things.
ਹੂੰ
See, these are not the issues of Punjab.
ਹੂੰ
Punjab ਦੇ ਮੁੱਦੇ ਜਿਹੜੇ 8-10 ਮੁੱਦੇ which
ਹੂੰ
emanate from ਜਿਹੜੀ ਡਿਸਕ੍ਰਿਮੀਨੇਸ਼ਨ ਹੋਈ ਪੰਜਾਬ ਨਾਲ ਸ਼ੁਰੂਆਤੀ ਦੌਰ ਤੋਂ ਔਰ ਲਗਾਤਾਰ ਕਿਸਾਨਾਂ ਦੇ ਅੰਦੋਲਨ ਤੱਕ ਚੱਲ ਰਹੀ ਹੈ, ਇਹ ਮੁੱਦਿਆਂ ਦਾ ਬੜਾ ਜ਼ੋਰਦਾਰ ਢੰਗ ਨਾਲ ਉੱਠਣਾ ਪਾਰਲੀਮੈਂਟ ਜ਼ਰੂਰੀ ਹੈ।
ਹੂੰ ਤੇ ਸਿਮਰਨਜੀਤ ਸਿੰਘ ਮਾਨ ਫਿਰ ਜਿੱਤ ਰਹੇ ਨੇ, ਕਿ ਉਹਨਾਂ ਨਾਲ ਮੁਕਾਬਲਾ ਹੈ ਤੁਹਾਡਾ, ਕਿਹਦੇ ਨਾਲ ਮੁਕਾਬਲਾ ਹੈ?
ਇੱਕ ਤਾਂ ਦੇਖੋ, ਮੁਕਾਬਲਾ ਸਾਡਾ ਅਲੱਗ-ਅਲੱਗ ਹੈ ਜੀ।
ਹੂੰ ਹੂੰ
ਕਈ ਜਗ੍ਹਾ ਦੇ ਉੱਤੇ ਸ਼ਹਿਰਾਂ ਦੇ ਵਿੱਚ ਚੱਲ ਜਾਓਗੇ ਤਾਂ ਬੀਜੇਪੀ ਨਾਲ ਹੈ, ਕਿਉਂਕਿ ਉਹ ਸ਼ਹਿਰਾਂ ਦੇ ਵਿੱਚ ਹਿੰਦੂ ਆਬਾਦੀ ਆ।
ਹੂੰ ਹੂੰ
ਜੇ ਕਈ ਕਈ ਪਿੰਡਾਂ ਦੇ ਵਿੱਚ ਝਾੜੂ ਨਾਲ ਆ, ਕਈ ਪਿੰਡਾਂ ਦੇ ਵਿੱਚ ਸਿਮਰਨਜੀਤ ਸਿੰਘ ਮਾਨ। ਪਰ
ਵੈਸੇ ਟਫ ਫਾਈਟ ਕੌਣ ਦੇ ਰਿਹਾ ਹੁਣ ਤੱਕ ਓਵਰਆਲ ਸੰਗਰੂਰ ਲੋਕ ਸਭਾ ਹਲਕੇ ਦੀ ਗੱਲ?
ਮੈਂ ਫਿਰ ਕਹਿ ਰਿਹਾ, ਜਿੱਦਾਂ ਹੁਣ ਮਲੇਰਕੋਟਲਾ ਹੈ, ਜਿਹੜਾ ਉੱਥੋਂ ਦਾ ਮੁਸਲਿਮ ਭਾਈਚਾਰਾ, ਉਹ ਬੜਾ ਇੰਟੈਲੀਜੈਂਟਲੀ ਵੋਟ ਕਰਨਾ ਚਾਹੁੰਦਾ।
ਹੂੰ ਹੂੰ ਹੂੰ
ਉਹਨਾਂ ਨੂੰ ਪਤਾ ਵਾ ਕਿ ਅਗਰ ਬੀਜੇਪੀ ਨੂੰ ਰੋਕਣਾ ਤਾਂ ਇਹਨੂੰ ਰੋਕਣ ਵਿੱਚ ਇੰਡੀਆ ਗੱਠਜੋੜ ਸਮਰੱਥ ਆ।
ਹੂੰ
ਇਹ ਜਿਹੜਾ ਗੱਠਜੋੜ ਆ, ਜਿਹੜਾ ਇੰਨੀਆਂ ਪਾਵਰਫੁਲ ਪਾਰਟੀਆਂ ਨੇ, ਸ਼ਰਦ ਪਵਾਰ, ਮਮਤਾ ਬੈਨਰਜੀ, ਲਾਲੂ ਪ੍ਰਸਾਦ ਐਂਡ ਸਮਾਜਵਾਦੀ ਪਾਰਟੀ, ਵੀ ਇਹ ਰੋਕਣਗੇ।
ਹੂੰ ਹੂੰ ਹੂੰ
ਹੁਣ ਉਹਨਾਂ ਨੂੰ ਪਤਾ ਕਿ ਸਿਮਰਨਜੀਤ ਮਾਨ ਇੱਕ ਆਦਮੀ ਕੀ ਕਰੂਗਾ।
ਪਰ ਉਹ ਤਾਂ ਆਮ ਆਦਮੀ ਪਾਰਟੀ ਨੂੰ ਅਗਰ ਵੋਟ ਕਰਨ ਫਿਰ ਵੀ ਰੋਕ ਸਕਦੇ ਨੇ। ਮਲੇਰਕੋਟਲਾ ਆਮ ਆਦਮੀ ਪਾਰਟੀ ਦਾ ਹਲਕਾ ਹੈ ਤੇ ਆਮ ਆਦਮੀ ਪਾਰਟੀ ਤੇ congress ਦਾ ਤਾਂ ਗੱਠਜੋੜ ਹੈ ਨੈਸ਼ਨਲ ਲੈਵਲ ਤੇ।
ਆਮ ਆਦਮੀ ਪਾਰਟੀ ਦਾ
ਤੁਹਾਨੂੰ ਵੋਟ ਪਾਉਣ, ਆਮ ਆਦਮੀ ਪਾਰਟੀ ਨੂੰ ਵੋਟ ਪਾਉਣ ਤੇ ਨੈਸ਼ਨਲ ਲੈਵਲ ਤੇ ਤਾਂ ਠੀਕ ਹੈ ਨਾ ਫਿਰ ਉਹ।
ਆਮ ਆਦਮੀ ਪਾਰਟੀ ਦੇ ਐਮਐਲਏ ਦੀ ਬਹੁਤ ਜ਼ਿਆਦਾ ਸਟਰੋਂਗ ਐਂਟੀ ਇਨਕੰਬੈਂਸੀ ਆ। ਤੁਸੀਂ ਮਲੇਰਕੋਟਲੇ ਦੇ ਐਮਐਲਏ ਦੀ ਜਾ ਕੇ ਪੁੱਛੋ ਤਾਂ ਸਹੀ, ਉਹ ਕਹਿੰਦੇ ਜੀ ਇਹ ਸਿਰਫ ਉਹ ਖਾਂਦਾ, ਦਾਵਤਾਂ ਖਾਂਦਾ ਜੀ, ਪਾਰਲੀਮੈਂਟ 'ਚ ਕਦੀ ਬੋਲਿਆ ਹੀ ਨਹੀਂਗਾ, ਸੌਰੀ ਅਸੈਂਬਲੀ 'ਚ। ਸੋ ਇਸ ਕਰਕੇ ਇਹਨਾਂ ਦੀ ਸਟਰੋਂਗ ਐਂਟੀ ਇਨਕੰਬੈਂਸੀ
ਹੋਈ ਹੈ। ਕੋਈ ਨਾਰਾਜ਼ਗੀ ਤਾਂ ਨਹੀਂ ਹੈ ਸਿਮਰਨਜੀਤ ਸਿੰਘ ਮਾਨ ਦੀ ਤੁਹਾਡੇ ਨਾਲ ਕਿ ਬਈ ਤੁਸੀਂ ਉਹਨਾਂ ਦੇ ਵੋਟ ਕੱਟਣ ਆ ਗਏ ਹੋ? ਪਹਿਲਾਂ ਤਾਂ ਇੱਕ ਸਾਥੀ ਰਹੇ ਹੋ, ਤੁਸੀਂ ਉਹਨਾਂ ਨੂੰ ਸਪੋਰਟ ਵੀ ਕਰਦੇ ਰਹੇ ਹੋ।
ਨਹੀਂ। ਦੇਖੋ, ਐ ਤਾਂ ਸਿਮਰਨਜੀਤ ਸਿੰਘ ਮਾਨ ਭੁਲੱਥ ਵਿੱਚ ਹਮੇਸ਼ਾ ਮੇਰੇ ਖਿਲਾਫ ਕੈਂਡੀਡੇਟ ਖੜਾ ਕਰਦੇ, ਮੈਂ ਤਾਂ ਨਹੀਂ ਕਦੀ ਗੁੱਸਾ ਕੀਤਾ। ਇਹ ਡੈਮੋਕ੍ਰੇਸੀ ਆ।
ਪਰ ਤੁਹਾਡੀ ਵੀ ਪੋਲਿਟਿਕਸ ਜੋ ਹੈ ਸਮੇਂ ਦੇ ਨਾਲ ਬਦਲੀ ਹੈ। ਐਨਐਸਏ, ਯੂਏਪੀਏ ਦੇ ਮੁੱਦੇ ਤੁਸੀਂ ਚੁੱਕੇ, ਤੇ ਸਮੇਂ ਦੇ ਨਾਲ ਤੁਹਾਡੀ ਪੋਲਿਟਿਕਸ ਜੋ ਹੈ, ਉਹ ਸਿਮਰਨਜੀਤ ਸਿੰਘ ਮਾਨ ਦੀ ਪੋਲਿਟਿਕਸ ਦੇ ਨਾਲ ਕਲੈਸ਼ ਕਰਦੀ ਹੈ। ਇਸ ਲਈ ਮੈਂ ਸਵਾਲ ਕੀਤਾ, ਕਿਉਂਕਿ ਤੁਸੀਂ ਵੀ ਉਹਨਾਂ ਦਾ ਸਮਰਥਨ ਕਰਦੇ ਰਹੇ ਹੋ ਤੇ ਅੱਜ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਨੇ ਸਿਰਫ ਬੈਂਚ ਦੀ ਗੱਲ ਕੀਤੀ, ਉਹਨਾਂ ਨੇ ਲੋਕ ਸਭਾ 'ਚ ਕਦੇ ਮੁੱਦੇ ਨਹੀਂ ਚੁੱਕੇ ਜੋ ਚੁੱਕਣੇ ਚਾਹੀਦੇ ਸੀ।
ਅੱਛਾ, ਲੋਕ ਸਭਾ 'ਚ ਉਹਨਾਂ ਨੂੰ ਪੁੱਛੋ ਕਿ ਤੁਸੀਂ ਬੀਜੇਪੀ ਨੂੰ, ਰਾਸ਼ਟਰਪਤੀ ਦੀ ਵੋਟ ਬੀਜੇਪੀ ਨੂੰ ਪਾਈ ਹੈ, ਉਹਨਾਂ ਨੇ ਕਿਤੇ ਮੰਨਿਆ ਉਹਨਾਂ ਨੇ ਕੈਮਰੇ ਤੇ? Now that is a very dangerous trend. ਅਗਰ ਸਿਮਰਨਜੀਤ ਸਿੰਘ ਮਾਨ ਬੀਜੇਪੀ ਨੂੰ ਵੋਟ ਪਾਉਂਦੇ ਨੇ ਔਰ ਬੀਜੇਪੀ ਇਸ ਦੇਸ਼ ਦਾ ਨੈਕਸਟ ਬਿਗੇਸਟ ਥ੍ਰੈਟ ਹੈ ਟੂ ਮਾਈਨੋਰਿਟੀਜ਼, ਸਿੱਖਾਂ ਨੂੰ, ਮੁਸਲਮਾਨਾਂ ਨੂੰ ਅਗਰ ਕਿਸੇ ਤੋਂ ਖਤਰਾ ਵਾ, ਉਹ ਬੀਜੇਪੀ ਤੋਂ ਆ, ਕਿਉਂਕਿ ਜੇ ਅਗਰ ਉਹਨਾਂ ਦੀ ਗਵਰਨਮੈਂਟ ਬਣ ਗਈ, ਵੀ are not ਸ਼ੋਰ ਕਿ ਪੰਜਾਬ ਰਹਿਣ ਦੇਣਗੇ ਸਟੇਟ। ਜੇ ਜੰਮੂ ਕਸ਼ਮੀਰ ਤੋੜ ਸਕਦੇ, ਪੰਜਾਬ ਵੀ ਤੋੜ ਸਕਦੇ ਨੇ। ਯੂਨੀਫਾਰਮ ਸਿਵਲ ਕੋਡ ਵਰਗੇ ਬਹੁਤ ਕੀ ਕਹਿੰਦੇ ਆ ਕਿ ਇਸ ਤਰ੍ਹਾਂ ਦੇ ਡਰੈਕੋਨੀਅਨ ਬਿਲਸ ਲੈ ਕੇ ਆ ਰਹੇ ਨੇ। ਅਗਰ ਸਿਮਰਨਜੀਤ ਸਿੰਘ ਮਾਨ ਨੇ ਪਹਿਲਾਂ ਹੀ ਬੀਜੇਪੀ ਨੂੰ ਵੋਟ ਪਾਤੀ ਆ, ਅਗਰ ਉਹ ਜਿੱਤ ਜਾਣਗੇ ਤਾਂ ਉਹ ਬੀਜੇਪੀ ਦੇ ਨਾਲ ਜਾਣਗੇ, ਉਹ ਤਾਂ ਸਾਬਤ ਹੋ ਗਿਆ, because ਰਾਸ਼ਟਰਪਤੀ ਦੀ ਵੋਟ ਪਾਉਣ ਲੱਗੇ।
ਹੁਣ ਤੱਕ ਤਾਂ ਜਦੋਂ ਅਸੀਂ ਉਹਨਾਂ ਦਾ interview ਕਰਦੇ ਹਾਂ, ਜਿੰਨੇ ਉਹਨਾਂ ਦੇ ਅਸੀਂ ਬਿਆਨ ਸੁਣੇ ਨੇ, ਉਹ ਤਾਂ ਬੀਜੇਪੀ ਦੇ ਖਿਲਾਫ ਨੇ ਜਾਂ ਵਿਦੇਸ਼ਾਂ 'ਚ ਜਿਸ ਤਰ੍ਹਾਂ ਕਈ ਸਿੱਖਾਂ ਦੇ ਕਤਲ ਹੋਏ ਨੇ ਤੇ ਉਸ 'ਚ ਵੀ ਉਹ ਭਾਰਤ ਸਰਕਾਰ ਨੂੰ ਘੇਰਦੇ ਨੇ।
ਨਹੀਂ, ਉਹ ਮੈਂ ਸਮਝ ਗਿਆ, ਪਰ ਇੱਕ ਵੋਟ ਚੋਇਸ ਸੀ ਬਿਟਵੀਨ ਆਪੋਜੀਸ਼ਨ ਤੇ ਰੂਲਿੰਗ ਪਾਰਟੀ ਦਾ ਰਾਸ਼ਟਰਪਤੀ ਕੈਂਡੀਡੇਟ, ਉਹ ਤਾਂ ਵੋਟ ਉਧਰ ਪਾਈ ਨਾ। ਕਹਿਣਾ ਕੁਝ ਹੋਰ ਹੁੰਦਾ, ਜਦੋਂ ਫੈਸਲਾ ਕੁਨ ਵੋਟ ਪਾਉਣੀ ਆ, ਉਹ ਇੱਕ ਇੰਪੋਰਟੈਂਟ ਚੀਜ਼ ਹੈ।
ਤੇ ਤੁਹਾਨੂੰ ਲੱਗਦਾ ਕਿ ਉਹ ਸਿੱਖਾਂ ਦੇ ਖਿਲਾਫ ਭੁਗਤ ਰਹੇ ਨੇ?
ਨਹੀਂ, ਸਿੱਖਾਂ ਦੇ ਖਿਲਾਫ ਨਹੀਂ ਭੁਗਤ ਰਹੇ ਮੈਂ ਕਹਿ ਰਿਹਾ। ਮੈਂ ਕਹਿੰਦਾ ਕਿ ਕੱਲ ਨੂੰ ਉਹ ਜਿੱਤ ਜਾਣ, ਫਰਜ਼ ਕਰੋ, ਉਹ ਇਹਨਾਂ ਦੀ ਵੋਟ ਬੀਜੇਪੀ ਦੇ ਖਾਤੇ ਜਾਏਗੀ ਤੇ ਬੀਜੇਪੀ ਕਿਸਾਨਾਂ ਨੂੰ ਕੁੱਟ ਰਹੀ ਹੈ। ਬੀਜੇਪੀ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਕਾਨੂੰਨ, ਸਾਨੂੰ ਖਤਰਾ ਵਾ ਕਿ ਅਗਰ ਜੰਮੂ ਕਸ਼ਮੀਰ ਟੁੱਟ ਸਕਦਾ, ਪੰਜਾਬ ਵੀ ਟੁੱਟ ਸਕਦਾ, because BJP ਦੇ ਮਨਸੂਬੇ ਮਾਈਨੋਰਿਟੀਜ਼ ਦੇ ਖਿਲਾਫ ਔਰ ਫਾਰਮਰਸ ਦੇ ਖਿਲਾਫ ਬਹੁਤ ਕਲੀਅਰ ਕੱਟ ਏਜੰਡਾ।
ਇਹੀ ਤਾਂ ਉਹ ਕਹਿੰਦੇ ਨੇ, ਜਿੰਨਾ ਅਸੀਂ ਉਹਨਾਂ ਨੂੰ ਸੁਣਦੇ, ਜੋ ਗੱਲਾਂ ਤੁਸੀਂ ਕਰ ਰਹੇ, ਇਹੀ ਤਾਂ ਉਹ ਕਹਿੰਦੇ ਨੇ। ਫਿਰ ਤੁਹਾਨੂੰ ਉਹਨਾਂ ਦੀ ਮਨਸ਼ਾ ਤੇ ਕਿਉਂ ਸ਼ੱਕ ਹੈ ਕਿ ਅੱਗੇ ਵੀ ਬੀਜੇਪੀ ਦੇ ਨਾਲ ਭੁਗਤਣਗੇ ਅਗਰ ਜਿੱਤਦੇ ਨੇ ਤੇ?
ਨਹੀਂ, ਉਹਨਾਂ ਨੇ ਵੋਟ ਜੋ ਪਾਈ ਹੈ ਰਾਸ਼ਟਰਪਤੀ ਤੇ, ਉਹਨਾਂ ਨੂੰ ਪੁੱਛੋ ਕਿਸੇ ਵੇਲੇ ਕਿ ਤੁਸੀਂ ਕਿਉਂ ਵੋਟ ਪਾਈ? ਉਹਨਾਂ ਨੇ ਕਿਹਾ, ਫਿਰ ਇੱਕ ਲੌਜੀਕ ਕੱਢਿਆ ਕਿ ਆਦੀਵਾਸੀ ਸੀ। ਐ ਤਾਂ ਕੱਲ ਨੂੰ ਕੋਈ ਪ੍ਰਾਈਮ ਮਿਨਿਸਟਰ ਬਣੂਗਾ ਆਦੀਵਾਸੀ, ਕਹਿਣਗੇ ਮੈਂ ਬੀਜੇਪੀ ਨਾਲ ਤਾਂ ਵਾਂ ਕਿਉਂਕਿ ਆਦੀਵਾਸੀ ਪ੍ਰਾਈਮ ਮਿਨਿਸਟਰ ਹੈ। ਸਾਡਾ ਤਾਂ ਕਲੀਅਰ ਕੱਟ ਏਜੰਡਾ ਨਾ that we are against the BJP and India Alliance, if it forms a government, we will be the major shareholder in the government.
ਤੇ ਨਾਰਾਜ਼ਗੀ ਨਹੀਂ ਹੈ ਫਿਰ ਉਹਨਾਂ ਦੀ ਕਿਸੇ ਤਰ੍ਹਾਂ ਦਾ ਕੋਈ ਉਹਨਾਂ ਦਾ ਕਮਿਊਨੀਕੇਸ਼ਨ ਤੁਹਾਡੇ ਨਾਲ ਹੋਇਆ ਹੈ ਜਾਂ ਉਹਨਾਂ ਦੀ ਟੀਮ ਦਾ ਵੈਸੇ?
ਨਹੀਂ, ਹੁਣ ਤੱਕ ਕਮਿਊਨੀਕੇਸ਼ਨ ਹੈ ਨਹੀਂਗਾ, ਲੇਕਿਨ ਉਸ ਤੋਂ ਪਹਿਲਾਂ ਤਾਂ ਅਸੀਂ ਇੱਕ ਦੂਜੇ ਨੂੰ ਮਿਲਦੇ ਹਾਂ, ਬੈਠਦੇ ਉੱਠਦੇ ਹਾਂ, ਉਹ ਕੋਈ ਗੱਲ ਨਹੀਂ ਹੈਗੀ।
ਕਿਉਂਕਿ ਮੇਰੀ ਲੱਖਾ ਸਿਧਾਣਾ ਨਾਲ ਗੱਲ ਹੋਈ ਤੇ ਅਸੀਂ ਸੰਗਰੂਰ ਦੇ ਮੁਕਾਬਲੇ ਬਾਰੇ ਪੁੱਛ ਰਹੇ ਸੀ, ਤਾਂ ਉਹ ਕਹਿੰਦੇ ਸੀ ਕਿ ਖੈਰਾ ਸਾਹਿਬ ਨੂੰ ਖੜੇ ਨਹੀਂ ਹੋਣਾ ਚਾਹੀਦਾ ਸੀ ਇੱਥੇ ਸਿਮਰਨਜੀਤ ਸਿੰਘ ਮਾਨ ਦੇ ਖਿਲਾਫ, ਵੈਸੇ ਤਾਂ ਸਪੋਰਟ ਕਰਦੇ ਨੇ, ਅਸੀਂ ਵੀ ਕਿਹਾ ਸੀ ਉਹਨਾਂ ਨੂੰ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਟਿਕਟ ਮਿਲ ਸਕਦੀ ਹੈ, ਪਰ ਉਹ ਕਹਿੰਦੇ ਨਹੀਂ, ਪਾਰਟੀ ਦਾ ਫੈਸਲਾ ਹੈ। ਇਸ ਤਰ੍ਹਾਂ ਦੇ ਗਿਲੇ ਸ਼ਿਕਵੇ ਨੇ।
ਨਹੀਂ, ਮੈਂ ਟਿਕਟ ਮੈਂ ਟਿਕਟ ਤਾਂ ਮੰਗੀ ਨਹੀਂ ਜੀ ਬਿਲਕੁਲ ਵੀ।
ਪਰ ਤੁਹਾਨੂੰ ਜਦੋਂ ਪਤਾ ਲੱਗਾ ਜਾਂ ਜਦੋਂ ਚਰਚਾ ਪਹਿਲਾਂ ਹੀ ਸ਼ੁਰੂ ਹੋ ਗਈ ਸੀ ਤੁਹਾਡੀ ਟਿਕਟ ਤੋਂ ਪਹਿਲਾਂ, ਉਹ ਕਹਿੰਦੇ, ਲੱਖਾ ਸਿਧਾਣਾ ਕਹਿੰਦੇ ਹਾਂ ਮੈਂ ਗੱਲ ਕੀਤੀ ਸੀ ਉਹਨਾਂ ਨਾਲ ਕਿ ਨਾ ਖੜੇ ਹੋਵੋ, ਫਿਰ ਕਹਿੰਦੇ ਨਹੀਂ, ਪਾਰਟੀ ਦਾ ਫੈਸਲਾ ਹੈ।
ਅੱਛਾ, ਇਹ ਦੱਸੋ ਇਹ ਦੱਸੋ ਕਿ ਅਗਰ ਮੈਂ ਨਾ ਖੜਾ ਹੁੰਦਾ ਤੇ ਮਿਸਿਸ ਰਜਿੰਦਰ ਕੌਰ ਭੱਠਲ ਖੜੀ ਹੋ ਜਾਣੀ ਸੀਗੀ। ਨਹੀਂ, ਕਿਸੇ ਨੇ ਤਾਂ ਖੜੇ ਹੋਣਾ ਸੀ ਨਾ, congress ਨੇ ਸੀਟ ਤਾਂ ਖਾਲੀ ਨਹੀਂ ਛੱਡਣੀ।
ਪਰ ਮੁੱਦਿਆਂ ਦਾ ਕਲੈਸ਼ ਨਾ ਹੁੰਦਾ, ਸ਼ਾਇਦ ਰਜਿੰਦਰ ਕੌਰ ਭੱਠਲ ਉਹ ਮੁੱਦੇ ਨਹੀਂ ਚੁੱਕਦੇ ਜੋ ਸੁਖਪਾਲ ਸਿੰਘ ਖਹਿਰਾ ਚੁੱਕਦੇ ਨੇ।
ਨਹੀਂ, ਉਹ ਚਲੋ ਇਹ ਮੰਨ ਲਿਆ ਕਿ ਮੁੱਦੇ ਨਹੀਂ ਚੱਕਦੇ, ਪਰ ਇਹ ਦੱਸੋ ਕਿ ਮਾਨ ਸਾਹਿਬ ਨੇ 8 ਇਲੈਕਸ਼ਨਾਂ ਲੜੀਆਂ ਨੇ, 7 ਪਾਰਲੀਮੈਂਟ ਲੜੀਆਂ, ਇੱਕ ਉਹਨਾਂ ਨੇ ਲੜੀ ਧਨੌਲੇ ਤੋਂ, ਉਹ 8 ਚੋਂ 6 ਵਾਰ ਹਾਰੇ ਨੇ। ਖਹਿਰਾ ਥੋੜ੍ਹਾ ਇੱਥੇ ਖੜਾ ਸੀਗਾ ਜੀ। ਔਰ ਦੂਜੀ ਗੱਲ ਕਿ ਜਦੋਂ ਵੀ ਮਾਨ ਸਾਹਿਬ ਜਿੱਤੇ, ਜਿੱਦਾਂ ਪਿਛਲੀ ਜਿਮਨੀ ਚੋਣ ਜਿੱਤੇ ਨੇ, ਟਰਾਈ ਟੂ ਅੰਡਰਸਟੈਂਡ, ਉਹ ਉਹਨਾਂ ਦੇ ਪਿੱਛੇ ਦੂਸਰੀਆਂ ਪਾਰਟੀਆਂ ਦਾ ਕੇਡਰ ਸਵਿੰਗ ਕਰਦਾ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਦਲੀਲ ਦਿੰਦਾ ਕਿ 2022 ਦੇ ਵਿੱਚ ਵਰਸਟ ਪਰਫਾਰਮੈਂਸ ਹੈ congress ਦੀ, ਮਾੜੀ ਤੋਂ ਮਾੜੀ, ਬੁਰੀ ਤਰ੍ਹਾਂ ਹਾਰ ਰਹੇ ਨੇ, ਪਰ ਫਿਰ ਵੀ ਉਹਨਾਂ ਨੂੰ 9 ਅਸੈਂਬਲੀ ਹਲਕਿਆਂ ਵਿੱਚ 2,18,000 ਵੋਟ ਪਈ। ਅੱਛਾ, ਬਾਅਦ 'ਚ ਗੋਲਡੀ ਲੜਿਆ, ਹੁਣ ਗੋਲਡੀ ਨੂੰ ਲੋਕਾਂ ਨੇ ਲਾਈਟ ਵੇਟ ਸਮਝਿਆ ਕਿ ਨਹੀਂ ਵੋਟ ਪਾਉਣੀ, ਉਹਨੂੰ ਪੈ ਗਈ ਸਿਰਫ 75,000। ਉਹ ਸਾਡੀ 1.5 ਪੌਣੇ 2 ਲੱਖ ਵੋਟ ਮਾਨ ਸਾਹਿਬ ਨੂੰ ਸਵਿੰਗ ਕੀਤੀ। ਜਦ ਵੀ ਮਾਨ ਸਾਹਿਬ ਜਿੱਤਣਗੇ, ਉਹ ਦੂਜੀਆਂ ਪਾਰਟੀ, ਕਿਉਂਕਿ ਇਹਨਾਂ ਦਾ ਆਪਣਾ ਕੇਡਰ ਪੰਜਾਬ ਇੱਥੇ ਸੰਗਰੂਰ ਵਿੱਚ ਕੋਈ 50-55 ਹਜ਼ਾਰ ਹੈ, that's it. ਸੋ ਹੁਣ congress the cadre is so much enthusiast, ਉਹਨਾਂ ਨੂੰ ਇਹ ਲੱਗਦਾ ਕਿ ਸਾਨੂੰ ਇੱਕ ਚੰਗਾ ਉਮੀਦਵਾਰ ਮਿਲਿਆ, ਇੱਕ ਚੰਗਾ ਬੁਲਾਰਾ ਮਿਲਿਆ, ਅਸੀਂ ਤਾਂ ਖਹਿਰੇ ਦੇ ਨਾਲ ਹਾਂ।